ਲੈ ਲੈਂਦਾ ਹਨਾ। ਕੀ ਚਾਹੀਦੀ ਕੀ ਆ ਗੱਲ? ਦੱਸੋ ਜੀ, ਕਾਹਦੀ ਤੁਹਾਨੂੰ ਕਾਹਦੀ ਹੈ? ਉਹ ਵੀ ਬਹੁਤ ਹੈ, ਠੀਕ ਆ। ਜੋੜਾਂ ਦੇ ਦਰਦਾਂ ਵਾਸਤੇ ਆ।
ਮੈਂ ਦੇਖੋ ਲੈ ਨੂੰ ਮੈਂ ਕਰ ਲੈਂਦੀ ਆ, ਨਹੀਂ
ਤੇ ਹੋਰ ਤੇ ਫਿਰ ਵੀਰ ਜਿਹਨੂੰ ਰਾਸ਼ਨ ਦਾ ਕੁਝ ਚਾਹੀਦਾ ਨਾ, ਹੁਣ ਦੱਸ ਦੇਵੇ, ਜੇ ਜਿਹਨੂੰ ਲੋੜ ਆ ਉਹ ਲੋੜ ਆ ਉਹ ਲਵੇ, ਠੀਕ ਹੈ ਨਾ? ਜਿਹਦਾ ਤਾਂ ਕੋਈ ਚਲੋ ਚਲੋ, ਕੋਈ ਗੱਲ ਨਹੀਂ, ਠੀਕ ਹੈ ਨਾ? ਨਹੀਂ ਨਹੀਂ ਨਹੀਂ, ਨਹੀਂ, ਹੈਲੋ।
ਦਵਾਈਆਂ, ਦਵਾਈ ਦਵਾਈ ਹੈਗੀ ਆ?
ਚਲੋ ਤੁਸੀਂ ਆ ਖਾਣ ਖਾਣ ਪੀਣ ਵਾਲਾ ਕਰਾਓ ਫਿਰ। ਅਸੀਂ ਗਾਂਹ ਉਹ ਉਹ ਪਿੰਡ ਜਾਣਾ, ਉੱਥੇ ਬਹੁਤ ਜ਼ਿਆਦਾ ਪਾਣੀ ਆਇਆ ਪਿਆ। ਇਹ ਚੜਾਇਆ ਕੀ ਕਿਹਾ ਮੈਂ ਪਿੰਡ ਦਾ ਨਾਂ? ਖਨੌੜਾ। ਨਾਲ ਹੀ ਚੱਲਣਾ ਸਾਡੇ। ਕੀ ਗੱਲ ਆ ਉੱਥੇ ਪਾਣੀ ਬਹੁਤ?
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਸਾਰੇ ਪੰਜਾਬ ਵਾਸੀਓ ਜਾਣਦੇ ਹੋ ਕਿ ਰੱਬ ਦੀ ਕੁਦਰਤ ਦੇ ਮਾਰ ਅੱਗੇ ਬੰਦਾ ਬੇਵਸ ਆ, ਪਰ ਅਸੀਂ ਇਸ ਦੁੱਖ ਦੇ ਵਿੱਚ ਆਪਣੇ ਭਾਈ ਭੈਣਾਂ ਦਾ ਸਾਥ ਦਈਏ, ਸਭ ਤੋਂ ਵੱਡਾ ਇਹੀ ਧਰਮ ਆ ਤੇ ਇਹੀ ਕਰਮ ਆ। ਮੈਂ ਆਪਣੇ ਯੁਵਾ ਵਿਕਾਸ ਮੋਰਚਾ ਵੱਲੋਂ ਉਹਨਾਂ ਦਾਨੀ ਸੱਜਣਾ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬਦੌਲਤ ਲੰਗਰ ਦੇ ਵਿੱਚ ਆਪਣੀ ਸੇਵਾ ਕੀਤੀ ਆ। ਔਰ ਨਾਲ ਹੀ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਭਗਵੰਤ ਮਾਨ ਸੀ ਐਮ ਆ, ਇਹਦੀ ਸਭ ਤੋਂ ਵੱਡੀ ਇਹ ਨਲਾਇਕੀ ਆ, ਕਿਉਂਕਿ ਇਹਨੇ ਆਪਣੇ ਆਪ ਨੂੰ ਖੁਸ਼ ਕਰਨ ਲਈ ਜਿੰਨਾ ਵੀ ਪੰਜਾਬ ਦਾ ਪੰਜਾਬੀਅਤ ਨੂੰ ਘਾਣ ਲਾਈ ਆ। ਇਹਨੇ ਆਪਣੇ ਆਪ ਦੀ ਮਸ਼ਹੂਰੀ ਲਈ ਪਹਿਲੋਂ ਫਲੈਕਸਾਂ ਲਾਈਆਂ, ਰੈਲੀਆਂ ਕੱਢੀਆਂ ਔਰ ਪੰਜਾਬ ਦਾ ਜਿਹੜਾ ਵੀ ਤਕਰੀਬਨ ਸਰਕਾਰੀ ਖਜ਼ਾਨਾ ਸੀ, ਇਹਨੇ ਬਰਬਾਦ ਕੀਤਾ। ਉਹ ਲੋੜ ਉਹਨੂੰ ਹੁਣ ਸੀ ਪੰਜਾਬ ਨੂੰ, ਉਹ ਖਜ਼ਾਨੇ ਦੀ ਹੁਣ ਜ਼ਰੂਰਤ ਸੀ ਪੰਜਾਬ ਨੂੰ, ਤਾਂ ਕਿ ਲੋਕਾਂ ਨੂੰ ਅੱਜ ਭਰ ਪੇਟ ਖਾਣਾ ਮਿਲ ਸਕਦਾ, ਉਹਨਾਂ ਨੂੰ ਜਿਹੜੀ ਸਿਹਤ ਲਈ ਦਵਾਈਆਂ ਮਿਲ ਸਕਦੀਆਂ। ਇਸ ਕਰਕੇ ਮੈਂ ਸਾਫ਼ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਦੇ ਸੀਐਮ ਨੇ ਪੰਜਾਬੀਆਂ ਦਾ, ਪੰਜਾਬ ਦਾ ਜਿਹੜਾ ਸਰਕਾਰੀ ਖਜ਼ਾਨਾ ਸਿਰਫ ਆਪਣੇ ਆਪ ਦੀ ਮਸ਼ਹੂਰੀ ਲਈ, ਆਪਣੇ ਆਪ ਨੂੰ ਖੁਸ਼ ਕਰਨ ਲਈ ਬਰਬਾਦ ਕੀਤਾ, ਕਿਉਂਕਿ ਉਹ ਖਜ਼ਾਨਾ ਜੇ ਅੱਜ ਹੁੰਦਾ ਤੇ ਅੱਜ ਮੇਰੇ ਖਿਆਲ ਦੇ ਵਿੱਚ ਕੋਈ ਵੀ ਪੰਜਾਬ ਦੇ ਵਿੱਚ ਇਨਸਾਨ ਇੱਦਾਂ ਦਾ ਨਾ ਹੁੰਦਾ ਜਿਹੜਾ ਨੂੰ ਭੁੱਖੇ ਪੇਟ ਸੌਣਾ ਪੈਂਦਾ, ਔਰ ਹਰ ਇੱਕ ਨੂੰ ਅੱਛੀ ਸਿਹਤ ਮਿਲਦੀ ਔਰ ਇਸ ਹੜ੍ਹ ਪੀੜਤ ਦੇ ਵਿੱਚ ਉਸ ਦਾ ਬਚਾਅ ਹੁੰਦਾ। ਜੈ ਭੀਮ, ਜੈ ਭਾਰਤ।
ਆਰਾਮ ਨਾਲ ਜੀ, ਆਰਾਮ ਨਾਲ। ਪਾਣੀ ਵੀ
ਰਾਜ ਬਹੁਤ ਆ।
ਆ ਖੋਲੋ।
ਉਹ ਨਿਆਣਿਓ,
ਉਹਨੂੰ ਪੁੱਛ ਕੇ ਦੇਖ ਜਿਹੜਾ ਦੇਖ ਕੇ ਆਇਆ।
ਲੰਗਰ ਨੂੰ ਵੀ
ਸਾਰਾ ਹੀ ਹੁੰਦਾ।
ਮੈਂ ਤੇ ਬੱਚੇ ਭਾਈ ਰੱਖ ਰੱਖ ਕੇ
ਮੈਨੂੰ ਪਤਾ ਦੋ ਦੋ ਦੇ ਦੇ। ਹਾਂ, ਸਬਜ਼ੀ ਦਾ ਆ ਪਹਿਲਾਂ ਡੂਨੇ ਵੰਡੀਓ।
ਭਾਈ, ਤੁਸੀਂ ਨਾਲ ਹੋ ਜਾਓ।
ਆਏ ਬਈ ਪਾਪਾ ਦੇ ਆਏ।
ਨਹੀਂ, ਲਾਈਨ ਲਾਓ।
ਅਰਸ਼,
ਬਣਾਓ ਸਾਰਿਆਂ ਦੀ।
ਕੋਈ ਚੱਕਰ ਨਹੀਂ, ਕੋਈ ਨਹੀਂ।
ਭਾਜੀ, ਪਤਾ ਨਹੀਂ ਕਿੱਥੇ ਕਿੱਥੇ ਚਲੇ ਗਏ। ਇਹ ਭਾਜੀ ਬੜੇ ਬੰਦੇ ਦਾ ਨੁਕਸਾਨ ਹੋਇਆ ਇੱਧਰ, ਇਹਨਾਂ ਦੇ ਵੀ ਘਰੋਂ ਘਰ ਹੋਏ ਆ, ਬਾਹਰ ਬੈਠੇ ਆ।
ਆਪਣਾ ਬਾਬਾ ਜੀ।
ਰਾਸ਼ਨ ਤੁਹਾਨੂੰ ਦਿਓ ਜੀ, ਇੱਧਰ ਭਾਜੀ ਨੂੰ ਫੜਾਓ,
ਦਿਓ ਜੀ, ਲਿਆਓ,
ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਸਾਡੀ ਧੀ ਭੈਣ, ਸਾਡੇ ਭਾਜੀ ਭੈਣ ਬਾਬਾ ਮੀਊ ਮੀਆਂ ਹਾਜੂ ਸ਼ਾਹ ਜੀ ਨੈਣਵਾ ਤੋਂ, ਭੈਣ ਮੇਰੀ ਸੰਤੋਸ਼ ਔਰ ਸਾਡੇ ਅ, ਭਾਜੀ ਆਪਣੇ ਅ, ਦਵਿੰਦਰ ਜੀ ਸ਼ੇਸ਼ਨਾਗ ਅ, ਮਾਲਪੁਰ ਤੋਂ, ਡੇਰੇ ਤੋਂ, ਇਹਨਾਂ ਨੇ ਜਿਹੜੀਆਂ ਸੰਗਤਾਂ ਦੇ ਨਾਲ ਆ ਕੇ ਸਾਡੇ ਜਿਹੜੇ ਯੁਵਾ ਵਿਕਾਸ ਮੋਰਚਾ ਪੰਜਾਬ ਦੇ ਨਾਲ ਵੱਧ ਚੜ ਕੇ ਜਿਹੜਾ ਲੰਗਰ ਦੀ ਸੇਵਾ ਕਰਾਈ, ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰ ਮੇਰੇ ਵੱਡੇ ਵੀਰ ਲਖਵੀਰ ਨੈਣਵਾ ਜੀ, ਕਿ ਜਿਨ੍ਹਾਂ ਨੇ ਸਾਡੇ ਨਾਲ ਹਰ ਪ੍ਰੋਗਰਾਮ, ਚਾਹੇ ਉਹ ਸੱਭਿਆਚਾਰਕ ਦਾ ਹੋਵੇ, ਚਾਹੇ ਲੋਕਾਂ ਲਈ ਸੰਘਰਸ਼ ਹੋਵੇ, ਚਾਹੇ ਸੇਵਾ ਦਾ ਹੋਵੇ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜੇ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੀ ਭੈਣ ਨੂੰ, ਆਪਣੇ ਭਰਾ ਨੂੰ, ਆਪਣੇ ਜਿੰਨੇ ਸਾਡੇ ਨਾਲ ਆਏ ਆ ਸਾਡੇ ਵੀਰ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹੋ ਜੀ ਮਾੜੇ ਹਾਲਾਤ ਦੇ ਵਿੱਚ ਸਾਡੇ ਨਾਲ ਸੰਗਤਾਂ ਤੱਕ ਪਹੁੰਚ ਕੀਤੀ ਔਰ ਇੰਨੇ ਮਾੜੇ ਹਾਲਾਤ ਦੇ ਵਿੱਚ ਪਾਣੀਆਂ ਤੱਕ ਪਹੁੰਚ ਕੇ ਘਰਾਂ ਘਰਾਂ ਤੱਕ ਅਸੀਂ ਰਾਸ਼ਨ ਪਹੁੰਚਾਇਆ। ਮੈਂ ਸਮੁੱਚੇ ਹੀ ਅਹ, ਭੈਣਾਂ ਦਾ, ਵੀਰਾਂ ਦਾ ਬਹੁਤ ਧੰਨਵਾਦ ਕਰਦਾ। ਔਰ ਆਓ ਆਪਾਂ ਜਿਹੜੀ ਮਹਾਰਾਜ ਵੱਲੋਂ ਜਿਹੜੀ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਆਪਾਂ ਜਿਹੜੇ ਇਹੋ ਜਿਹੇ ਅਹ, ਸੰਗਤ ਦੇ ਕੰਮ ਆ, ਸ- ਸੇਵਾ ਦੇ ਕੰਮ ਆ, ਵੱਧ ਚੜ ਕੇ ਹਿੱਸਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਆਵੇ, ਉਹਨੇ ਆਪੇ ਹੀ ਦਵਾ ਦੇਣਾ ਯਾਰ, ਜਿੰਨਾਂ ਨੂੰ ਚੱਲਦੇ ਆ।
ਉਹ ਲਾਸਟ ਚੌਂਕ ਆ ਮੂਹਰੇ ਉਹ।
ਹਾਂਜੀ, ਅੱਛਾ, ਚਰਚ ਅੱਗੇ।
ਚੌਂਕ ਆ ਨਾ ਉੱਥੇ।
ਉਹ ਹੋ ਗਈ ਉਹਨਾਂ ਦਾ ਗੱਲ, ਸਵੇਰੇ ਆਪੇ ਦੇ ਦੂਗੇ ਮਾੜੇ ਜਿਹਾ ਟਾਈਮ ਦਾਰੂ ਬਹੁਤ ਪੀਤੀ ਉਦੋਂ।
ਤੁਸੀਂ ਗੱਡੀਆਂ ਸਮਾਨ ਛੋੜੇ ਹੱਥ ਤੇ ਸਮਾਨ ਰਖਾਓ ਆਪਣਾ ਸਾਰਾ। ਕਿਉਂ ਭਾਜੀ, ਜਿਹੜਾ ਬਚ ਗਿਆ ਛੋੜਿਆ ਤੁਸੀਂ ਰਖਾਓ ਰਸਤਾ ਹੁਣ। ਇੱਧਰ ਨੂੰ ਨਹੀਂ ਲਾਉਣੀ, ਇੱਧਰ ਇੱਧਰ। ਚਲੋ ਭਾਜੀ।
ਚਲੋ ਜੀ, ਉਹ ਲੰਘ ਜਾ, ਉਹਦੇ ਮਗਰੇ ਜਾਣਾ ਆਪਾਂ।
ਉਹਦੇ ਮਗਰ ਜਾਣਾ।
ਹਾਂ, ਕੋਈ ਨਹੀਂ ਜਾਣਾ।
ਪੱਧਰੇ ਹੀ ਆਓਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਠਿੰਡਾ ਹਰਿਆਣੇ ਦੇ ਕੋਲ ਕੰਗੂੜਾ ਪਿੰਡ 'ਚ ਆਏ ਪਏ ਆ ਔਰ ਦੇਖੋ ਕਿ ਪਾਣੀ ਨੇ ਕਿੱਦਾਂ ਤਬਾਹੀ ਮਚਾਈ ਪਈ ਆ ਔਰ ਕਿੱਦਾਂ ਲੋਕ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਬਾਹਰ ਖੜੇ ਪਏ ਆ। ਔਰ ਮੈਂ ਖਾਸ ਕਰ ਆਪਣੇ ਬਾਬਾ ਜੀ ਜਿਹੜਾ ਇਸ਼ਿਆਧਾਰੀ ਮਾਲਪੁਰ ਤੋਂ ਬਾਬਾ ਦਵਿੰਦਰ ਜੀ, ਲਖਵੀਰ ਜੀ ਔਰ ਉਹਨਾਂ ਦੇ ਨਾਲ ਜਿੰਨੇ ਵੀ ਸਾਰੇ ਸਾਥੀ ਆਏ ਆ ਯੁਵਾ ਵਿਕਾਸ ਮੋਰਚਾ ਪੰਜਾਬ ਦੀ ਟੀਮ ਦੇ ਨਾਲ, ਮੈਂ ਬਹੁਤ ਧੰਨਵਾਦ ਕਰਦਾ ਔਰ ਪਿੰਡ ਵਾਸੀਆਂ ਦਾ ਵੀ ਬੜਾ ਧੰਨਵਾਦ ਕਰਦਾ ਕਿ ਜਿਹੜਾ ਸਹਿਯੋਗ ਦੇ ਰਹੇ ਆ। ਔਰ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਜਿਹੜਾ ਇਸ ਪਾਣੀ ਦੀ ਮਾਰ ਦੇ ਨਾਲ ਲੋਕ ਸਾਡੇ ਪੰਜਾਬੀ ਇਸ ਟਾਈਮ ਜਿਹੜੇ ਅਹ, ਦੁਖੀ ਹੋਏ ਪਏ ਆ, ਮਹਾਰਾਜ ਵਾਹਿਗੁਰੂ ਸਾਹਿਬ ਬਖਸ਼ਣ ਤਾਂ ਜੋ ਇਹੋ ਜੀ ਕੁਦਰਤੀ ਜਿਹੜੀ ਵਿਪਤਾ ਵਾ, ਮਾਰ ਆ, ਉਹ ਹਟ ਸਕੇ ਔਰ ਪੰਜਾਬ ਸਾਡਾ ਦੁਬਾਰਾ ਖੁਸ਼ਹਾਲ ਸਕੇ।
ਚਾੜ ਕੇ ਰੱਖ ਗੱਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।